ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਬੋਲੋ ਜੀ ਵਾਹਿਗੁਰੂ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੀਤ ਪੁੱਤ, ਅੱਜ ਤੂੰ ਪਾਠ ਕੀਤਾ ਯਾਰ ਦੋਸਤਾਂ ਨਾਲ ਮਿਲ ਕੇ, ਉਹ ਕਾਸ ਤੋਂ ਕੀਤਾ ਸੀਗਾ?
ਪਾਪਾ ਜੀ, ਉਹ ਹਨਾ ਚਾਰ ਸਾਹਿਬਜ਼ਾਦਿਆਂ ਦੇ ਦਿਨ ਆਏ ਆ ਨਾ।
ਹਾਂ।
ਉਹ ਨਾ ਅੱਜ ਪਰਿਵਾਰ ਵਿਛੋੜਾ ਪਿਆ ਸਨ ਕਰਕੇ ਨਾ ਤਾਂ ਹੀ ਕਰਿਆ ਸੀ।
ਠੀਕ ਹੈ। ਪਰਿਵਾਰ ਵਿਛੋੜਾ ਕਿਵੇਂ ਪਿਆ ਸੀ, ਤੈਨੂੰ ਦੱਸਾਂ ਮੈਂ ਪੁੱਤ?
ਦੱਸੋ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਰਾਜਾ ਨਾਲ ਗੱਲਬਾਤ ਕਰਕੇ ਛੱਡਿਆ ਹੀ ਸੀਗੇ ਵੀ ਭਾਈ ਅਸੀਂ ਖਾਲੀ ਕਰਤਾ ਕਿਲ੍ਹਾ, ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਰਾਜਾ ਨੇ ਵੀ ਜਿਹੜਾ ਤੁਸੀਂ ਕਿਲ੍ਹਾ ਖਾਲੀ ਕਰੋਗੇ ਤਾਂ ਅਸੀਂ ਤੁਹਾਡੇ ਉੱਤੇ ਕੋਈ ਹਮਲਾ ਨਹੀਂ ਕਰਦੇ। ਪਰ ਉਹਨੇ ਅਹਿਸਾਨ ਫਰੋਮੋਸ਼ ਹੋ ਕੇ ਆਪਦੇ ਵਾਅਦੇ ਤੋਂ ਮੁੱਕਰ ਕੇ ਉਹਨਾਂ ਨੇ ਗੁਰੂ ਜੀ ਦੇ ਮਗਰ ਫੌਜਾਂ ਲਾਤੀਆਂ। ਉਸ ਸਮੇਂ ਗੁਰੂ ਜੀ ਸਰਸਾ ਨਦੀ ਦੇ ਕੰਢੇ ਬੈਠੇ ਸਵੇਰ ਦੇ ਸਮੇਂ ਭਜਨ ਕਰ ਰਹੇ ਸੀਗੇ, ਕੀਰਤਨ ਚੱਲ ਰਿਹਾ ਸੀਗਾ ਤੇ ਪਿੱਛੇ ਤੋਂ ਸਿੰਘ ਹੋਰ ਸਿੰਘਾਂ ਨੇ ਉਹ ਮੁਗਲਾਂ ਨਾਲ ਟਾਕਰਾ ਲਿਆ ਹੋਇਆ ਸੀ, ਫੌਜਾਂ ਨੂੰ ਪਿੱਛੇ ਰੋਕ ਰੱਖਿਆ ਸੀਗਾ। ਤੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਉਹਨਾਂ ਸਿੰਘਾਂ ਨੂੰ ਅੱਗੇ ਭੇਜਤਾ ਵੀ ਤੁਸੀਂ ਪਿਤਾ- ਪਿਤਾ ਗੁਰੂ ਕੋਲੇ ਜਾਓ, ਅਸੀਂ ਇੱਥੇ ਇਹਨਾਂ ਨੂੰ ਰੋਕ ਕੇ ਰੱਖਦੇ ਹਾਂ, ਤਾਂ ਪਿਤਾ ਗੁਰੂ ਜੀ ਨਾਲ ਆ ਕੇ ਮਿਲ ਕੇ ਉਹਨਾਂ ਨੇ ਸਾਰੇ ਪਰਿਵਾਰ ਸਮੇਤ ਜਦੋਂ ਆਏ ਤਾਂ ਉਸ ਸਮੇਂ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ। ਉਹ ਹੜ੍ਹ ਇੰਨਾ ਭਿਆਨਕ ਸੀ ਕਿ ਉਸ ਨਦੀ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਸੀ, ਪਰ ਗੁਰੂ ਜੀ ਨੇ ਆਪਣੇ ਸਿੰਘਾਂ ਸਮੇਤ ਤੇ ਪਰਿਵਾਰ ਸਮੇਤ ਨਦੀ ਦੇ ਵਿੱਚ ਵੜ ਗਏ। ਪਰ ਉੱਥੋਂ ਪਰਿਵਾਰ ਗੁਰੂ ਜੀ ਦਾ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਤੇ ਜਿੱਥੇ ਕਿ ਪਰਿਵਾਰ ਦਾ ਗੁਰੂ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਇੱਕ ਪਾਸੇ ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਗੰਗੂ ਗੰਗੂ ਰਸੋਈਏ ਨਾਲ ਗੰਗੂ ਦੇ ਪਿੰਡ ਵੱਲ ਨੂੰ ਚਲੇ ਗਏ। ਦੂਜੇ ਪਾਸੇ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਉਹ ਭਾਈ ਮਣੀ ਸਿੰਘ ਨਾਲ ਚ- ਚਲੇ ਗਏ ਤੇ ਵਿਛੜਦੇ ਹੋਏ ਚਲਦੇ ਚਲਦੇ ਵੀ ਇੱਕ ਰਸਤੇ ਚਲੇ ਗਏ। ਉਸ ਤੋਂ ਬਾਅਦ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨਾਲ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਉਹ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਗਏ। ਇਸ ਦਿਨ ਦੇ ਵਿੱਚ ਇੰਨਾ ਭਿਆਨਕ ਸਮਾਂ ਆਇਆ ਕਿ ਇਸ ਤਰ੍ਹਾਂ ਦਾ ਤੁਸੀਂ ਦਰਦ ਭਰਿਆ ਆਪਾਂ ਕਹਿ ਨਹੀਂ ਸਕਦੇ ਵੀ ਕਿੰਨਾ, ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਾਂ ਤਾਂ ਰਜਾਈਆਂ ਦੇ ਵਿੱਚ ਬੈਠੇ ਹਾਂ, ਉਹ ਇਹਨਾਂ ਦਿਨਾਂ ਦੇ ਵਿੱਚ ਸਾਡੇ ਗੁਰੂ ਜੀ, ਉਹਨਾਂ ਦੇ ਬੱਚੇ, ਉਹਨਾਂ ਦੀ ਮਾਤਾ, ਠੀਕ ਹੈ, ਉਹ ਜੰਗਲਾਂ ਦੇ ਵਿੱਚ ਭਟਕ ਰਹੇ ਸੀ ਇੰਨੀ ਠੰਡ ਦੇ ਵਿੱਚ। ਤੁਸੀਂ ਆਪ ਹੀ ਸੋਚ ਕੇ ਦੇਖੋ ਵੀ ਕਿੰਨਾ ਦਰਦਨਾਕ ਸੀਨ ਹੋਊਗਾ ਜੋ ਅਸੀਂ ਅੱਜ ਝੱਲ ਨਹੀਂ ਸਕਦੇ, ਪਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਹਿ ਕੇ ਕੁਝ ਮਿੰਟ ਵਾਹਿਗੁਰੂ ਵਾਹਿਗੁਰੂ ਨਾਮ ਦਾ ਸਿਮਰਨ ਕਰ ਸਕਦੇ ਹਾਂ। ਆਜੋ ਆਪਾਂ ਸਾਰੇ ਜਣੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੀਏ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਧੰਨਵਾਦ।